ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗਵੈ ਤਰੋ। ਮਹਾਰਾਜ ਨੇ ਜੋ ਜਹਾਜ਼ ਤਿਆਰ ਕੀਤਾ, ਆਪ ਮਹਾਰਾਜ ਜਹਾਜ਼ ਦੀ ਨਿਆਈ। ਫਿਰ ਮਹਾਰਾਜ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਮਾ ਗਏ। ਇਹ ਸਾਨੂੰ ਜਹਾਜ਼ ਮਹਾਰਾਜ ਨੇ ਬਖਸ਼ਿਆ, ਜਿਹਦੇ ਚਰਨਾਂ ਵਿੱਚ ਲੱਗ ਕੇ, ਜਿਹਦੀ ਮੱਤ ਨੂੰ ਲੈ ਕੇ ਸਾਰਾ ਸੰਸਾਰ ਹੀ ਤਰ ਜਾਏ। ਉਹੀਓ ਮਹਾਰਾਜ ਦੀ ਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਉਹਦੇ ਵਿੱਚ ਵੀ ਫਿਰ ਬ੍ਰਹਮ ਗਿਆਨੀ ਦੀ ਅਸ਼ਟਪਦੀ, ਜਿਹਦੇ ਵਿੱਚ ਮਹਾਰਾਜ ਨੇ ਬ੍ਰਹਮ ਗਿਆਨੀ ਦੀ ਮਹਿਮਾ, ਬ੍ਰਹਮ ਗਿਆਨੀ ਦੇ ਲੱਖਣ ਜਿਹੜੇ ਨੇ ਉਹ ਦੱਸਣਾ ਕੀਤੇ। ਜਦੋਂ ਅਸੀਂ ਭਗਤਾਂ ਦੀ ਮਹਿਮਾ ਪੜ੍ਹਦੇ ਹਾਂ, ਸੁਣਦੇ ਹਾਂ, ਤੇ ਸਾਨੂੰ ਭਗਤਾਂ ਦੇ ਗੁਣ ਪ੍ਰਾਪਤ ਹੁੰਦੇ ਨੇ, ਉਹਨਾਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਭਗਤੀ ਦੀ ਦਾਤ ਮਿਲਦੀ ਹੈ। ਤੇ ਜਦੋਂ ਬ੍ਰਹਮ ਗਿਆਨੀ ਤੇ ਬ੍ਰਹਮ ਗਿਆਨੀ ਤੇ ਆਪ ਪਰਮੇਸ਼ਰ, ਜਦੋਂ ਬ੍ਰਹਮ ਗਿਆਨੀ ਦੀ ਮਹਿਮਾ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰ ਕਰਦੇ ਹਾਂ, ਤੇ ਸਾਨੂੰ ਫਿਰ ਉਹਨਾਂ ਵਰਗੇ ਗੁਣ ਪ੍ਰਾਪਤ ਹੁੰਦੇ ਨੇ। ਸਾਨੂੰ ਵੀ ਮਹਾਰਾਜ ਕਿਰਪਾ ਕਰਕੇ ਬ੍ਰਹਮ ਗਿਆਨ ਦੀ ਦਾਤ ਬਖਸ਼ ਦੇਣ, ਜੇ ਅਸੀਂ ਭਾਵਨਾ ਨਾਲ ਮਹਾਰਾਜ ਦੇ ਦਰ ਤੇ ਹਾਜ਼ਰੀ ਭਰੀਏ ਤੇ ਮਹਾਰਾਜ ਦੀ ਜਿਹੜੀ ਮੱਤ ਮਿਲਦੀ ਹੈ ਉਸ ਨੂੰ ਧਾਰਨ ਕਰੀਏ। ਬ੍ਰਹਮ ਗਿਆਨੀ ਕਿੰਨੇ ਹੀ ਬ੍ਰਹਮ ਗਿਆਨੀ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਤੇ ਬ੍ਰਹਮ ਗਿਆਨ ਬਹੁਤ ਵੰਡਿਆ, ਬਾਈ ਮੰਜੀਆਂ ਤੇ ਬਹੱਤਰ ਪੀੜੇ ਥਾਪੇ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਜਦੋਂ ਕਾਰ ਸੇਵਾ ਚੱਲ ਰਹੀ ਹੈ ਤੇ ਮਹਾਰਾਜ ਨੇ ਜੋ ਜੀ ਆਇਆ, ਜਿਹੜੀ ਜੈਦੀ ਜਿਸ ਦੀ ਭੁੱਖ ਹੈ, ਜੈ ਜੈਸੀ ਜਿਸ ਦੀ ਅਵਸਥਾ ਹੈ, ਉਹਨੂੰ ਵੀ ਦਾਤ ਦਿੱਤੀ। ਤੇ ਅਸੀਂ ਜਾਣਦੇ ਨਾ, ਮਹਾਰਾਜ ਦੇ ਕਿਰਪਾ ਨਾਲ ਸਾਰਿਆਂ ਦੇ ਦਰਸ਼ਨ ਕੀਤੇ ਨੇ। ਭਾਈ ਭਗਤੂ ਜੀ, ਭਾਈ ਬਿਧੀ ਚੰਦ ਜੀ, ਭਾਈ ਮੰਝ ਜੀ, ਭਾਈ ਬਹਿਲੋ ਜੀ, ਇਹ ਸਾਰੇ ਜਿਹੜੇ ਭਾਈ ਜੇਠਾ ਜੀ, ਭਾਈ ਲੰਗਾ ਜੀ, ਭਾਈ ਪੁਰਾਣਾ ਜੀ, ਸਭ ਮਹਾਰਾਜ ਦੀ ਕਿਰਪਾ ਨਾਲ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ। ਫਿਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਤੇ ਕਿਆ ਬਾਤ ਹੈ, ਛੇ ਪਾਤਸ਼ਾਹੀਆਂ ਤੱਕ ਤਿਲਕ ਦਿੱਤਾ, ਆਪ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਪ੍ਰਾਪਤ। ਤੇ ਜਿਹੜੇ ਗ੍ਰੰਥੀ ਸਿੰਘ, ਜਿਹੜੇ ਪਹਿਲੇ ਗ੍ਰੰਥੀ ਸਿੰਘ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਤਿਲਕ ਦਿੱ ਦਸਵੇਂ ਪਾਤਸ਼ਾਹ ਨੂੰ ਜਿਨ੍ਹਾਂ ਨੇ ਤਿਲਕ ਦਿੱਤਾ ਨਾ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ, ਧੰਨ ਭਾਈ ਰਾਮ ਕੋਇਲ ਜੀ, ਉਹ ਵੀ ਬ੍ਰਹਮ ਗਿਆਨੀ। ਤੇ ਬ੍ਰਹਮ ਗਿਆਨੀ ਮਹਾਰਾਜ ਦੀ ਕਿਰਪਾ ਨਾਲ ਬ੍ਰਹਮ ਗਿਆਨ ਦੀ ਅਵਸਥਾ ਬਿਲਕੁਲ ਪਰਮੇਸ਼ਰ, ਜਿਵੇਂ ਆਪ ਨਿਰੰਕਾਰ, ਅਸੀਂ ਹੁਣ ਮਹਿਮਾ ਪੜ੍ਹ ਵੀ ਰਹੇ ਹਾਂ ਨਾ, ਵਿਚਾਰ ਵੀ ਰਹੇ ਹਾਂ ਕਿ ਆਪ ਪਰਮੇਸ਼ਰ ਨੇ, ਆਪ ਨਿਰੰਕਾਰ ਨੇ, ਪਰ ਫਿਰ ਵੀ ਜੇ ਅਕਾਲ ਪੁਰਖ ਚਾਹਣ ਤੇ ਉਹ ਟਿਕੇ ਰਹਿਣ, ਜੇ ਅਕਾਲ ਪੁਰਖ ਕੋਈ ਸੰਕਲਪ ਐਵੇਂ ਦਾ ਫੇਰ ਦੇਣ ਤੇ ਫਿਰ ਉਸ ਅਵਸਥਾ ਤੋਂ ਵੀ ਇਹ ਤੇ ਮਹਾਰਾਜ ਦੇ ਹੱਥ ਵੱਸ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਹੀ ਝੁਕੇ ਰਹੀਏ ਮਹਾਰਾਜ ਦੇ ਦਰ ਤੇ, ਹਮੇਸ਼ਾ ਹੀ ਮਹਾਰਾਜ ਦੀ ਕਿਰਪਾ ਵੱਲ ਵੇਖੀਏ। ਬ੍ਰਹਮ ਗਿਆਨੀ ਵੀ ਗਿਆਨ ਤੇ ਆਰੂੜ ਰਹਿੰਦੇ ਨੇ, ਸਦਾ ਗਿਆਨ 'ਚ ਸਥਿਤ ਰਹਿੰਦੇ ਨੇ, ਆਪਣੇ ਵਾਸਤਵਿਕ ਰੂਪ ਵਿੱਚ ਉਹ ਮਹਾਰਾਜ ਦੀ ਖੇਡਾਂ ਨੂੰ ਵੇਖਦੇ ਨੇ, ਜਾਣਦੇ ਨੇ। ਮਹਾਰਾਜ ਕਿਰਪਾ ਕਰਕੇ ਕਹਿੰਦੇ Brahmgiani Brahm ka Beta। ਬ੍ਰਹਮ ਗਿਆਨੀ ਜਿਹੜਾ ਉਹ ਬ੍ਰਹਮ ਨੂੰ ਜਾਣਨ ਵਾਲਾ ਹੈ, ਤੇ ਜਿਹੜਾ ਬ੍ਰਹਮ ਨੂੰ ਜਾਣਦਾ ਹੈ ਉਹ ਬ੍ਰਹਮ ਗਿਆਨੀ, ਉਹ ਇਹਦਾ ਮਤਲਬ ਉਹ ਆਪ ਬ੍ਰਹਮ ਹੈ, ਕਿਉਂਕਿ ਅਸੀਂ ਉਸੇ ਚੀਜ਼ ਨੂੰ ਜਾਣ ਸਕਦੇ ਹਾਂ ਜੋ ਅਸੀਂ ਆਪ ਹਾਂ। ਮੈਂ ਆਪਣੇ ਆਪ ਨੂੰ ਜਾਣ ਸਕਦੀ ਹਾਂ, ਤੁਸੀਂ ਆਪਣੇ ਆਪ ਨੂੰ ਜਾਣ ਸਕਦੇ ਹੋ। ਮੈਂ ਤੁਹਾਡੇ ਬਾਰੇ ਬੁਰਾ ਕੁਝ ਨਹੀਂ ਕਹਿ ਸਕਦੀ, ਤੁਸੀਂ ਮੇਰੇ ਬਾਰੇ ਨਹੀਂ ਕੁਝ ਕਹਿ ਸਕਦੇ। Brahmgiani Brahm ka Beta, ਬ੍ਰਹਮ ਨੂੰ ਜਾਣਨ ਵਾਲਾ ਹੈ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਏਕ ਸੰਗ ਹੇਤਾ, ਬ੍ਰਹਮ ਗਿਆਨੀ ਦੀ ਸਿਰਫ ਇੱਕ ਪਰਮਾਤਮਾ ਨਾਲ ਸੱਚਾ ਨਹੀਂ ਹੁੰਦਾ ਹੈ, ਉਹ ਕਿਸੇ ਦੂਸਰੇ ਨਾਲ ਝੂਠਾ ਮੋਹ ਜਾਂ ਪ੍ਰੇਮ ਨਹੀਂ ਜੋੜਦਾ। ਬ੍ਰਹਮ ਗਿਆਨੀ ਕੈ ਹੋਏ ਅਚਿੰਤ, ਬ੍ਰਹਮ ਗਿਆਨੀ ਦੇ ਜਿਹੜੇ ਸਾਰੇ ਕੰਮ ਨੇ ਨਾ ਉਹ ਅਚਿੰਤ ਹੀ ਹੁੰਦੇ ਨੇ, ਬਿਨਾਂ ਸੋਚੇ। ਉਹ ਸੋਚਦੇ ਨਹੀਂ ਹੈ ਕੁਝ ਵੀ, ਮਨ 'ਚ ਕੋਈ ਵਿਚਾਰ ਫੁਰਨਾ, ਕੋਈ ਚੇਸ਼ਟਾ ਉਹਨਾਂ ਦੇ ਮਨ ਵਿੱਚ ਹੁੰਦੀ ਹੀ ਨਹੀਂ ਹੈ, ਕਿਉਂਕਿ ਸਦਾ ਇੱਕ ਰਸ ਜਿਹੜਾ ਵਰਧਮਾਨ ਪ੍ਰੇਮਾਨੰਦ ਹੈ ਉਹਦੇ ਵਿੱਚ ਮਹਾਰਾਜ ਦੀ ਪ੍ਰੀਤ ਵਿੱਚ ਲੀਨ ਰਹਿੰਦੇ ਨੇ, ਹੁਕਮ ਭਾਣੇ ਵਿੱਚ ਲੀਨ ਰਹਿੰਦੇ ਨੇ, ਮਨ ਵਿੱਚ ਕੋਈ ਫੁਰਨਾ ਹੀ ਨਹੀਂ ਆਉਂਦਾ। ਕਹਿੰਦੇ ਇੱਥੇ ਤੱਕ ਕਿ ਸਰੀਰ ਦੀ ਕਿਰਿਆ ਕਰਨ ਦਾ ਵੀ ਫੁਰਨਾ ਨਹੀਂ ਆਉਂਦਾ ਵੀ ਸਰੀਰ ਦੀ ਕੋਈ ਕਿਰਿਆ ਕਰਨੀ ਹੈ, ਭੋਜਨ ਛਕਣਾ ਹੈ, ਜੇ ਕੋਈ ਸੇਵਾਦਾਰ ਹੋਏ, ਕੋਈ ਪਿਆਰਾ ਹੋਏ, ਉਹ ਛਕਾ ਦੇ ਤੇ ਛਕ ਲਿੱਤਾ, ਨਹੀਂ ਤਾਂ ਬੈਠੇ ਨੇ। ਬ੍ਰਹਮ ਗਿਆਨੀ ਕਾ ਭੋਜਨ ਭੋਜਨ ਗਿਆਨ, ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਤੇ ਬ੍ਰਹਮ ਗਿਆਨੀ ਨੂੰ ਆਪਣੀ ਕਿਰਿਆ ਦੀ ਵੀ ਚੇਸ਼ਟਾ ਨਹੀਂ ਹੁੰਦੀ। ਰਾਮ ਕੋਇਲ ਜੀ ਜਿਨ੍ਹਾਂ ਦੀ ਆਪ ਜੀ ਦਰਸ਼ਨ ਕਰ ਰਹੇ ਸੀ, ਉਹ ਇੰਨੇ ਜ਼ਿਆਦਾ ਗਿਆਨ ਵਿੱਚ ਬ੍ਰਹਮ ਵਿੱਚ ਸਥਿਤ ਰਹਿੰਦੇ ਸੀ ਕਿ ਉਹ ਨਾ ਸਰੀਰ 'ਚ ਬੜੇ ਭਾਰੇ ਹੋ ਗਏ, ਕਿਉਂਕਿ ਜਦ ਤੱਕ ਖਵਾਉਂਦੇ ਰਹਿਣ ਸਾਰੇ ਤੇ ਖਾਂਦੇ ਰਹਿੰਦੇ ਸੀ, ਉਹ ਬਸ ਹੀ ਨਹੀਂ ਕਰਦੇ ਸੀ। ਫਿਰ ਸਿੱਖਾਂ ਨੇ ਕੀ ਉਪਾਅ ਕੀਤਾ ਕਿ ਰੱਸਾ ਉਹਨਾਂ ਦੇ ਪੇਟ ਨਾਲ ਬੰਨ੍ਹ ਦੇਣਾ, ਜਦੋਂ ਵੇਖਣਾ ਨਾ ਰੱਸਾ ਟਾਈਟ ਹੋ ਰਿਹਾ ਹੈ ਤੇ ਫਿਰ ਉਹਨਾਂ ਨੂੰ ਕਹਿਣਾ ਮਹਾਰਾਜ ਬਸ ਤੁਸੀਂ ਹੁਣ ਰੱਜ ਗਏ, ਹੁਣ ਫਤਿਹ ਬੁਲਾਓ, ਤੇ ਉਹਨਾਂ ਨੇ ਫਤਿਹ ਬੁਲਾ ਦੇਣੀ।
ਆਪਣੇ ਭੋਜਨ ਪ੍ਰਤੀ ਵੀ ਕੋਈ ਚੇਸ਼ਟਾ ਨਹੀਂ ਹੈ, ਆਪਣੀ ਕਿਰਿਆ ਪ੍ਰਤੀ ਵੀ ਚੇਸ਼ਟਾ ਨਹੀਂ ਰੱਖਦੇ। ਸਾਰੀਆਂ ਗੱਲਾਂ ਉਹਨਾਂ ਦੀਆਂ ਅਚਿੰਤ ਹੀ ਹੁੰਦੀਆਂ ਰਹਿੰਦੀਆਂ ਨੇ। ਅਚਿੰਤ ਵਸੈ ਮਨ ਆਏ। ਵੀ ਜਿਵੇਂ ਅਸੀਂ ਮਹਾਰਾਜ ਦੇ ਦਰ ਘਰ ਤੇ ਆ ਕੇ ਸੇਵਾ ਕਰੀਏ, ਨਾਮ ਜਪੀਏ, ਤੇ ਅਚਿੰਤ ਹੀ ਅਸੀਂ ਚਾਹੇ ਹਾਲੇ ਮੰਗਿਆ ਵੀ ਨਾ ਹੋਏ, ਪਰ ਮਹਾਰਾਜ ਸਾਡੇ ਹਿਰਦੇ 'ਚ ਵਸਣਾ ਸ਼ੁਰੂ ਕਰ ਦਿੰਦੇ ਨੇ। ਸਾਨੂੰ ਪ੍ਰੇਮ ਦੀ ਦਾਤ, ਲਗਨ ਮਿਲਣੀ ਸ਼ੁਰੂ ਹੋ ਜਾਂਦੀ ਹੈ। ਹੋ ਸਕਦਾ ਸੀ ਕੋਈ ਦੁਨਿਆਵੀ ਮੰਗ ਲੈ ਕੇ ਆਏ ਸੀ, ਪਰ ਸਾਨੂੰ ਲਗਨ ਲੱਗ ਗਈ, ਅਸੀਂ ਗੁਰੂ ਘਰ ਫਿਰ ਆਣਾ ਛੋੜਿਆ ਹੀ ਨਹੀਂ। ਬ੍ਰਹਮ ਗਿਆਨੀ ਕੈ ਹੋਏ ਅਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਬ੍ਰਹਮ ਗਿਆਨੀ ਦਾ ਜਿਹੜਾ ਮੰਤਵ ਹੈ ਨਾ, ਜੋ ਉਹ ਦੱਸਦੇ ਨੇ ਕਿ ਕਿਵੇਂ ਜੁੜਨਾ ਹੈ, ਕਿਹੜੀ ਜੁਗਤ ਹੈ, ਉਹ ਵੀ ਬੜੀ ਨਿਰਮਲ ਤੇ ਪਵਿੱਤਰ ਹੁੰਦੀ ਹੈ। ਕਹਿੰਦੇ ਉਹ ਬੜੀ ਨਿਰਮਲ ਪਵਿੱਤਰ ਹੁੰਦੀ ਹੈ। ਜਿਵੇਂ ਇੱਕ ਸਾਧੂ ਜਦੋਂ ਗਨਿਕਾ ਦੇ ਦੁਆਰੇ ਗਏ ਤੇ ਉਹਨਾਂ ਨੇ ਨਿਰਮਲ ਮੰਤ ਦਿੱਤਾ। ਕੀ ਕਿਹਾ? ਇਸ ਤੋਤੇ ਨੂੰ ਰਾਮ ਰਾਮ ਜਪਾਣਾ, ਇਹਨੂੰ ਰਾਮ ਦਾ ਨਾਮ ਯਾਦ ਕਰਵਾ ਦੇਣਾ। ਤੇ ਉਹ ਨਿਰਮਲ ਮੰਤ ਗਨਿਕਾ ਲਈ ਕਿਵੇਂ ਬਣ ਗਿਆ? ਗਈ ਬੈਕੁੰਠ ਵਿਮਾਨ ਚੜ, ਬੈਕੁੰਠ ਸੱਚਖੰਡ ਵਿੱਚ ਗਈ ਵਿਮਾਨ ਤੇ ਚੜ ਕੇ। ਭਾਈ ਗੁਰਦਾਸ ਜੀ ਕਹਿੰਦੇ ਨਰਕਾਂ ਵਿੱਚ ਨਾ ਖਾਧਾ ਗੋਤਾ, ਨਰਕਾਂ ਵਿੱਚ ਗੋਤੇ ਖਾਣੇ ਸੀ, ਕਰਮ ਤੇ ਐਸੇ ਸੀ, ਪਰ ਬੈਕੁੰਠ ਗਈ ਉਹ ਵੀ ਵਿਮਾਨ ਤੇ ਚੜ ਕੇ, ਕਿਉਂਕਿ ਬ੍ਰਹਮ ਗਿਆਨੀ ਨੇ ਨਿਰਮਲ ਮੰਤ ਦੇ ਦਿੱਤਾ ਕਿ ਇਹ ਤੋਤੇ ਨੂੰ ਰਾਮ ਦਾ ਨਾਮ ਜਪ ਜਪਾਣਾ ਹੈ। ਕੈਸੀ ਵੀ ਉਹ ਜੁਗਤ ਦੇ ਦੇਣ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਜੈਸੀ ਵੀ ਉਹ ਜੁਗਤ ਦੇ ਦੇਣ, ਉਹਨੂੰ ਅਪਣਾਉਣ ਵਿੱਚ ਹੀ ਭਲਾ ਹੈ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਜਿਹਨੂੰ ਮਹਾਰਾਜ ਆਪ ਬ੍ਰਹਮ ਗਿਆਨੀ ਕਰ ਦੇਣ। ਧੰਨ ਭਾਈ ਰਾਮ ਕੋਇਲ ਜੀ ਜਿਨ੍ਹਾਂ ਦੀ ਬਾਤ ਕਰ ਰਹੇ ਸੀ, ਉਹਨਾਂ ਨੂੰ ਮਹਾਰਾਜ ਨੇ ਆਪ ਬ੍ਰਹਮ ਗਿਆਨੀ ਕੀਤਾ। ਧੰਨ ਮਾਤਾ ਗੁਜਰ ਕੌਰ ਜੀ ਨੇ ਇੱਛਾ ਕੀਤੀ ਮੈਂ ਬ੍ਰਹਮ ਗਿਆਨੀ ਦੇ ਦਰਸ਼ਨ ਕਰਨੇ ਨੇ, ਤੇ ਉਹਨਾਂ ਨੂੰ ਮਹਾਰਾਜ ਨੇ ਸੱਦਿਆ ਤੇ ਮਾਤਾ ਗੁਜਰ ਕੌਰ ਜੀ ਨੇ ਪ੍ਰਸ਼ਾਦਾ ਤਿਆਰ ਕੀਤਾ, ਉਹਨਾਂ ਨੂੰ ਛਕਾਇਆ। ਪਰ ਐਨੀ ਜਦੋਂ ਆਪਣੀ ਇੰਨੀ ਮਹਿਮਾ ਸੁਣੀ ਨਾ ਮਾਤਾ ਗੁਜਰ ਕੌਰ ਜੀ ਦੇ ਮੁਖ ਤੋਂ ਕਿ ਮਹਾਰਾਜ ਨੇ ਆਪ ਜੀ ਨੂੰ ਤਾਂ ਸੱਦਿਆ ਕਿਉਂਕਿ ਮੈਂ ਬ੍ਰਹਮ ਗਿਆਨੀ ਦੇ ਦਰਸ਼ਨ ਕਰਨੇ ਸੀ। ਪਹਿਲੇ ਤੇ ਕਿਰਪਾ ਵਿੱਚ ਰਹੇ ਕਿ ਮਹਾਰਾਜ ਹੀ ਬਖਸ਼ਦੇ ਨੇ, ਕਿਰਪਾ ਕਰਦੇ ਨੇ। ਫਿਰ ਮਨ ਵਿੱਚ ਮਹਾਰਾਜ ਨੇ ਆਪ ਹੀ ਸੰਕਲਪ ਜਿਵੇਂ ਪਾਤਾ, ਮਨ ਚ ਆ ਗਿਆ ਕੋਈ ਤਾਂ ਐਸੀ ਬਾਤ ਹੋਏਗੀ ਕਿ ਗੁਰੂ ਸਾਹਿਬ ਨੇ ਸਭ ਨੂੰ ਛੱਡ ਕੇ ਸਾਨੂੰ ਯਾਦ ਕੀਤਾ। ਪਰ ਮਹਾਰਾਜ ਨੇ ਫਿਰ ਸਾਰੇ ਜਿਹੜੇ ਨਾ ਸ਼ੰਕੇ ਤੇ ਜਿਹੜੇ ਫੁਰਨੇ ਨੇ ਉਹ ਰੋੜ ਕੇ ਰੱਖਤੇ ਕੁਝ ਹੀ ਪਲਾਂ ਵਿੱਚ, ਕਿਉਂਕਿ ਮਹਾਰਾਜ ਜਿਸ ਨੂੰ ਆਪ ਕਰਨ ਉਹੀਓ ਬ੍ਰਹਮ ਗਿਆਨੀ ਹੁੰਦਾ ਹੈ। ਜਿਸ ਤੇ ਮਹਾਰਾਜ ਆਪ ਕਿਰਪਾ ਕਰਨ ਤੇ ਬ੍ਰਹਮ ਗਿਆਨੀ ਦੀ ਅਵਸਥਾ ਤੇ ਵੀ ਪਹੁੰਚ ਕੇ ਨਾ ਸੰਗਤ ਜੀ ਅੰਮ੍ਰਿਤ ਦੀ ਦਾਤ ਲੈਣੀ ਤਾਂ ਵੀ ਜ਼ਰੂਰੀ। ਰਾਮ ਕੋਇਲ ਜੀ ਜਦੋਂ ਬ੍ਰਹਮ ਗਿਆਨੀ ਹੁੰਦੇ ਹੋਏ ਮਹਾਰਾਜ ਇੰਨੀ ਮਹਿਮਾ ਦੱਸਦੇ, ਦਰਬਾਰ ਵਿੱਚ ਸਜੇ ਨਾ ਆਸਣਾ ਤੇ, ਤੇ ਸਿੱਖਾਂ ਨੇ ਪੁੱਛਿਆ ਮਹਾਰਾਜ ਤੁਸੀਂ ਰਾਮ ਕੋਇਲ ਜੀ ਦੀ ਇੰਨੀ ਮਹਿਮਾ ਦੱਸਦੇ ਹੋ, ਇਹਨਾਂ ਨੇ ਆਪ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ ਸੀ, ਪਰ ਗੁਰੂ ਸਾਹਿਬ ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਉਸ ਤੋਂ ਬਾਅਦ ਜਦੋਂ ਰਾਮ ਕੋਇਲ ਜੀ ਆਏ ਨੇ ਦਰਬਾਰ, ਇਹਨਾਂ ਨੇ ਅੰਮ੍ਰਿਤ ਦੀ ਦਾਤ ਨਹੀਂ ਲਿੱਤੀ, ਕਿਆ ਇਹਨਾਂ ਵਾਸਤੇ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਹੈ?
ਤੇ ਮਹਾਰਾਜ ਨੇ ਬ੍ਰਹਮ ਗਿਆਨੀ ਦੀ ਅਵਸਥਾ ਵਿੱਚ ਹੋਣ ਦੇ ਬਾਵਜੂਦ ਨਾ ਰਾਮ ਕੌਰ ਜੀ ਨੂੰ ਕੋਈ ਇੱਕਦਮ ਜਵਾਬ ਨਹੀਂ ਆਇਆ। ਜੇ ਕੋਈ ਝੂਠਾ ਹੁੰਦਾ ਨਾ, ਉਹ ਉੱਚਾ ਹੋ ਕੇ ਅੱਗੋਂ ਕੋਈ ਨਾ ਕੋਈ ਰੱਖਦਾ ਆਪਣੀ ਦਲੀਲ ਅੱਗੇ, ਪਰ ਉਹ ਇੱਕਦਮ ਚੁੱਪ ਕਰ ਗਏ। ਤੇ ਮਹਾਰਾਜ ਨੇ ਕਿਹਾ, ਰਾਮ ਕੌਰ ਜੀ ਦੱਸੋ, ਸਾਡਾ ਖਾਲਸਾ ਪੁੱਛਦਾ ਹੈ। ਤੇ ਫਿਰ ਉਹਨਾਂ ਨੇ ਕਿਹਾ, ਮਹਾਰਾਜ ਆਪ ਜੀ ਜਿਵੇਂ ਹੁਕਮ ਕਰੋ, ਪਰ ਜੋ ਆਪ ਨੇ ਬਖਸ਼ ਦਿੱਤਾ ਹੈ, ਜਿਸ ਜਿਸ ਆਸਨ ਤੇ ਆਪ ਨੇ ਬਿਠਾਇਆ ਹੋਇਆ ਹੈ, ਕਿ ਉੱਥੇ ਵੀ ਇਹ ਬਾਹਰਲੇ ਵਾਲੇ ਚਿੰਨ੍ਹ ਮਰਿਆਦਾ ਰੱਖਣੀ ਜ਼ਰੂਰੀ ਹੈ, ਵੀ ਗਾਤਰੇ ਕਿਰਪਾਨ ਸਜਾਣੀ ਔਰ ਇਸ ਤਰ੍ਹਾਂ ਸਾਰੀਆਂ ਮਰਿਆਦਾ ਰੱਖਣੀਆਂ ਜ਼ਰੂਰੀ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਤੇ ਰਾਮ ਕੌਰ ਜੀ, ਜਿੱਥੇ ਅਸੀਂ ਹਾਂ ਸਾਨੂੰ ਜ਼ਰੂਰੀ ਨੇ। ਅੱਗੋਂ ਮੱਥਾ ਟੇਕਤਾ, ਮਹਾਰਾਜ ਦੇ ਚਰਨਾਂ ਵਿੱਚ ਝੁਕਤੇ ਝੁਕ ਗਏ। ਮਹਾਰਾਜ ਸਮਝ ਗਿਆ, ਜੇ ਤੁਸੀਂ ਕੀਤਾ ਫਿਰ ਸਾਡੇ ਵਾਸਤੇ ਤੇ ਬਹੁਤ ਜ਼ਰੂਰੀ ਹੈ। ਫਿਰ ਅੰਮ੍ਰਿਤ ਦੀ ਦਾਤ ਲਿੱਤੀ ਤੇ ਅੰਮ੍ਰਿਤ ਦੀ ਦਾਤ ਜਦੋਂ ਮਿਲੀ ਤੇ ਗੁਰੂ ਸਾਹਿਬ ਨੇ ਨਾਮ ਰੱਖਤਾ ਗੁਰਬਖਸ਼ ਸਿੰਘ। ਰਾਮ ਕੌਰ ਜੀ ਤੋਂ ਹੋ ਗਏ ਗੁਰਬਖਸ਼ ਸਿੰਘ। ਬ੍ਰਹਮ ਗਿਆਨੀ ਕਾ ਬੜ ਪ੍ਰਤਾਪ, ਕਹਿੰਦੇ ਬ੍ਰਹਮ ਗਿਆਨੀ ਦਾ ਜਿਹੜਾ ਪ੍ਰਤਾਪ ਹੈ ਨਾ, ਉਹ ਬੜਾ ਵੱਡਾ ਹੁੰਦਾ ਹੈ। ਚਾਹੇ ਜਿੰਨੇ ਵੀ ਨਿੰਦਕ ਪੈਦਾ ਹੋ ਜਾਣ, ਪਰ ਉਹਨਾਂ ਦਾ ਪ੍ਰਤਾਪ ਚਾਰਾਂ ਹੀ ਦਿਸ਼ਾਵਾਂ ਵਿੱਚ ਫੈਲਦਾ ਹੈ। ਨਿੰਦਕ ਸੋਚਦੇ ਨੇ ਜਦੋਂ ਸਰੀਰ ਛੱਡ ਦੇਣਗੇ ਤੇ ਤੇ ਸਾਡੀ ਵਾਰੀ ਆਏਗੀ, ਪਰ ਐਸੀ ਕਿਰਪਾ ਵਰਤਦੀ ਹੈ ਮਹਾਰਾਜ ਦੀ, ਉਸ ਤੋਂ ਵੀ ਦੋਗਣਾ ਚੌਣਾ ਹੋ ਜਾਂਦਾ ਹੈ, ਪ੍ਰਤਾਪ ਵੱਧਦਾ ਹੀ ਰਹਿੰਦਾ ਹੈ। ਜਿੰਨੇ ਵੀ ਮਹਾਰਾਜ ਦੀ ਕਿਰਪਾ ਨਾਲ ਸਥਾਨ ਨੇ, ਚਾਹੇ ਸੰਤ ਅਤਰ ਸਿੰਘ ਜੀ ਦੇ ਮਸਤਵਾਣੇ ਵਾਲੇ, ਚਾਹੇ ਹੋਤੀ ਮਰਦਾਨ, ਚਾਹੇ ਹਰਕੋਵਾਲ, ਸਾਰਿਆਂ ਦਾ ਪ੍ਰਤਾਪ ਦਿਨੋਂ ਦਿਨ ਵੱਧਦਾ ਹੈ, ਘਟਦਾ ਨਹੀਂ ਹੈ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਅੱਜ ਵੀ ਸੰਗਤਾਂ ਉੱਥੇ ਜਾਂਦੀਆਂ ਨੇ ਆਪਣੀ ਝੋਲੀਆਂ ਭਰਨ, ਪ੍ਰਤਾਪ ਘਟਦਾ ਨਹੀਂ, ਸਗੋਂ ਦਿਨੋਂ ਦਿਨ ਵੱਧਦਾ ਰਹਿੰਦਾ ਹੈ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਏ। ਕਹਿੰਦੇ ਜੇ ਬੜੇ ਹੀ ਵੱਡੇ ਭਾਗ ਹੋਣ ਨਾ, ਬੜੇ ਹੀ ਪੁੰਨ ਕਮਾਏ ਹੋਣ ਤੇ ਬ੍ਰਹਮ ਗਿਆਨੀ ਦਾ ਦਰਸ਼ਨ ਮਿਲਦਾ ਹੈ। ਐਵੇਂ ਬਿਨਾਂ ਭਾਗਾਂ ਤੋਂ ਦਰਸ਼ਨ ਵੀ ਨਹੀਂ ਕਰ ਪਾਈਦਾ। ਕਿੰਨੀ ਬ੍ਰਹਮ ਗਿਆਨੀ ਦੀ ਮਹਿਮਾ ਹੈ। ਬ੍ਰਹਮ ਗਿਆਨੀ ਕੋ ਬਲ ਬਲ ਜਾਈਏ। ਆਪ ਗੁਰੂ ਸਾਹਿਬ ਬ੍ਰਹਮ ਗਿਆਨੀ ਤੋਂ ਬਲ ਬਲ ਜਾਂਦੇ। ਅਸੀਂ ਸਾਰੇ ਮਹਾਰਾਜ ਨੇ ਜਿਵੇਂ ਤਾਕੀਦ ਕੀਤੀ ਹੋਵੇ ਕਿ ਬ੍ਰਹਮ ਗਿਆਨੀ ਤੋਂ ਬਲਿਹਾਰੇ ਜਾਈਏ, ਉਹਨਾਂ ਦੇ ਚਰਨਾਂ ਤੋਂ ਬਲਿਹਾਰੇ ਜਾਈਏ, ਉਹਨਾਂ ਦੇ ਬਚਨਾਂ ਤੋਂ ਬਲਿਹਾਰੇ ਜਾਈਏ, ਉਹਨਾਂ ਦੀ ਸੇਵਾ ਵਿੱਚ ਲੱਗ ਜਾਈਏ। ਕਿਉਂ? ਕਿਉਂਕਿ ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ। ਬ੍ਰਹਮ ਗਿਆਨੀ ਨੂੰ ਤੇ ਆਪ ਮਹੇਸ਼ਰ ਕਹਿੰਦੇ ਸ਼ਿਵ ਜੀ ਨੂੰ, ਉਹ ਵੀ ਖੋਜਦੇ ਨੇ। ਸ਼ਿਵ ਜੀ ਵੀ ਬ੍ਰਹਮ ਗਿਆਨੀ ਨੂੰ ਕਿਉਂ ਖੋਜਦੇ ਨੇ? ਕਿਉਂਕਿ ਦਰਸ਼ਨਾਂ ਦਾ ਜਿਹੜਾ ਲਾਭ ਹੈ ਨਾ, ਉਹ ਬਿਆਨ ਤੋਂ ਪਰੇ ਹੈ। ਕਹਿੰਦੇ ਮੈਂ ਵੀ ਦਰਸ਼ਨ ਕਰਕੇ ਆਨੰਦ ਪਾ ਲਵਾਂ, ਠੰਡ ਮੈਨੂੰ ਵੀ ਪੈ ਜਾਵੇ, ਇਸ ਕਰਕੇ ਲੋੜਦੇ। ਇੱਕ ਕਹਿੰਦੇ ਆ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ। ਮਹੀ ਕਹਿੰਦੇ ਧਰਤੀ ਨੂੰ, ਈਸਰ ਕਹਿੰਦੇ ਰਾਜੇ। ਜਿਹੜੇ ਧਰਤੀ ਦੇ ਰਾਜੇ ਨੇ ਉਹ ਵੀ ਬ੍ਰਹਮ ਗਿਆਨੀ ਨੂੰ ਖੋਜਦੇ ਨੇ। ਰਾਜਿਆਂ ਨੂੰ ਕੋਈ ਕਮੀ ਪਈ ਹੈ? ਸਾਰੇ ਪਦਾਰਥ ਨੇ ਉਹਨਾਂ ਪਾਸ, ਫਿਰ ਵੀ ਬ੍ਰਹਮ ਗਿਆਨੀ ਨੂੰ ਲੋੜਦੇ ਨੇ, ਕਿਉਂਕਿ ਉੱਚ ਬੁੱਧੀ ਦੇ ਮਾਲਕ ਹੁੰਦੇ ਨੇ ਕਿ ਐਸੇ ਸਤਪੁਰਸ਼ਾਂ ਦੇ ਚਰਨੀ ਲੱਗੀਏ, ਉਹਨਾਂ ਕੋਲੋਂ ਆਪਣਾ ਭਲਾ ਮੰਗੀਏ ਕਿ ਸਾਡਾ ਜਿਹੜਾ ਰਾਜ ਪਾਟ ਉਹ ਵੀ ਕਾਇਮ ਰਹੇ, ਸਾਡੀ ਬੁੱਧੀ ਵੀ ਚੰਗੀ ਰਹੇ, ਸਾਡੇ ਕਰਮ ਵੀ ਚੰਗੇ ਰਹਿਣ। ਆਪ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਜਾਇਆ ਕਰਦੇ ਸੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਦੇ ਦਰਸ਼ਨ ਕਰਨ, ਉਹਨਾਂ ਦੇ ਚਰਨਾਂ ਵਿੱਚ ਜਾਇਆ ਕਰਦੇ ਸੀ। ਅਕਾਲ ਤਖਤ ਸਾਹਿਬ ਵੀ ਜਾਇਆ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਤਾਂ ਆਪ ਹੀ ਪਰਮੇਸ਼ਰ ਦਾ ਰੂਪ ਹੈ, ਪਰਮੇਸ਼ਰ ਹੀ ਹੈ ਬ੍ਰਹਮ ਗਿਆਨੀ। ਪਰਮੇਸ਼ਰ ਵਿੱਚ ਤੇ ਬ੍ਰਹਮ ਗਿਆਨੀ ਵਿੱਚ ਕੋਈ ਭੇਦ ਹੀ ਨਹੀਂ ਹੈ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੇ ਆਨੰਦ ਦਾ ਅਨੰਤ, ਉਹਦੇ ਸੁੱਖ ਦਾ ਅੰਤ, ਕਿਸੇ ਚੀਜ਼ ਦਾ ਜਿਹੜੀ ਹੈ ਕੀਮਤ ਨਹੀਂ ਪਾਈ ਜਾ ਸਕਦੀ ਕਿ ਉਹਦੇ ਕੋਲ ਕਿੰਨਾ ਕੁ ਖਜ਼ਾਨਾ ਹੈ। ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ, ਕਹਿੰਦੇ ਬ੍ਰਹਮ ਗਿਆਨੀ ਦੇ ਮਨ ਵਿੱਚ ਹੀ ਸਭ ਕੁਝ ਹੁੰਦਾ ਹੈ। ਜੋ ਵੀ ਸਾਨੂੰ ਬਾਹਰ ਦਿਖ ਰਿਹਾ ਨਾ, ਜਿੰਨਾ ਆਕਾਰ ਹੈ, ਜਿੰਨੀ ਰਚਨਾ ਹੈ, ਜਿੰਨੀ ਸਾਨੂੰ ਸ੍ਰਿਸ਼ਟੀ ਪ੍ਰਗਟ ਜਾਂ ਗੁਪਤ ਰੂਪ ਵਿੱਚ ਦਿਖ ਰਹੀ ਹੈ, ਸਭ ਕੁਝ ਬ੍ਰਹਮ ਗਿਆਨੀ ਦੇ ਮਨ ਵਿੱਚ ਹੀ ਹੈ। ਜੋ ਬ੍ਰਹਮੰਡੈ ਸੋਈ ਪਿੰਡੈ। ਉਹਨਾਂ ਨੇ ਇਸ ਗਿਆਨ ਨੂੰ ਜਾਣ ਲਿਆ, ਗਿਆਨ ਨੂੰ ਮਾਣਦੇ ਪਏ ਨੇ। ਅਸੀਂ ਤਾਂ ਟੀਵੀ ਵਿੱਚ ਖਬਰਾਂ ਦੇਖਦੇ ਹਾਂ ਨਾ, ਮੀਡੀਆ ਰਾਹੀਂ ਸੁਣਦੇ ਹਾਂ, ਉਹਨਾਂ ਨੂੰ ਸਾਰੇ ਲੋਕਾਂ ਵਿੱਚ ਪਤਾ ਹੈ ਕੀ ਹੋ ਰਿਹਾ ਹੈ, ਉਹ ਉਹਨਾਂ ਦੇ ਮਨ ਵਿੱਚ ਹੀ ਸਭ ਕੁਝ ਸਮਾਇਆ ਹੋਇਆ ਹੈ। ਜਿਵੇਂ ਮਨ ਨੂੰ ਅਸੀਂ ਕੀ ਕਹਿੰਦੇ ਹਾਂ ਕਈ ਵਾਰੀ ਕਿ ਜਿਵੇਂ ਫੁਰਨਿਆਂ ਸੰਕਲਪਾਂ ਦਾ ਮਨ ਹੈ, ਪਰ ਮਨ ਵਿੱਚ ਹੀ ਸਾਰਾ, ਅੰਦਰ ਹੀ ਸਾਰਾ ਸੰਸਾਰ ਸਮਾਇਆ ਹੋਇਆ ਹੈ। ਸੰਸਾਰ ਨੂੰ ਮਹਾਰਾਜ ਜੀ ਕਹਿੰਦੇ ਨੇ ਸੁਪਨੇ ਦੀ ਨਿਆਈ ਹੈ। ਉਹਨਾਂ ਨੂੰ ਐਸਾ ਗਹਿਰਾ ਗਿਆਨ ਪ੍ਰਾਪਤ ਹੋ ਗਿਆ ਹੈ ਕਿ ਅੰਦਰ ਹੀ ਸਭ ਕੁਝ ਦੇਖ ਲੈਂਦੇ ਨੇ, ਬਾਹਰੋਂ ਸੁਣਨ ਦੀ ਲੋੜ ਨਹੀਂ ਪੈਂਦੀ। ਸਾਡੇ ਵਰਗੇ ਜੀਵਾਂ ਨੂੰ ਲੋੜ ਪੈਂਦੀ ਹੈ ਬਾਹਰੋਂ ਖਬਰਾਂ ਸੁਣੀਏ, ਫਿਰ ਝੂਠੀ ਸੱਚੀ ਦਾ ਨਿਰਣਾ ਕਰੀਏ, ਉਹ ਤੇ ਸਾਖਿਆਤ ਹੀ ਦੇਖ ਰਹੇ ਨੇ ਕੀ ਹੋ ਰਿਹਾ ਹੈ। ਬ੍ਰਹਮ ਗਿਆਨੀ ਕਾ ਕੌਣ ਜਾਣੇ ਭੇਦ, ਕਹਿੰਦੇ ਬ੍ਰਹਮ ਗਿਆਨੀ ਦੇ ਭੇਦ ਨੂੰ ਕੋਈ ਨਹੀਂ ਜਾਣ ਸਕਦਾ, ਉਹਦੇ ਅੰਦਰ ਕੀ ਹੈ ਇਹ ਵੀ ਕੋਈ ਨਹੀਂ ਜਾਣ ਸਕਦਾ, ਉਹਦੀ ਮਰਜ਼ੀ ਕੀ ਹੈ ਇਹ ਵੀ ਕੋਈ ਨਹੀਂ ਜਾਣ ਸਕਦਾ। ਆਪ ਪਰਮੇਸ਼ਰ ਹੈ, ਇਸ ਗੱਲ ਨੂੰ ਵੀ ਨਹੀਂ ਅਸੀਂ ਜਾਣ ਪਾਉਂਦੇ। ਕਿਧਰੇ ਨਾ ਕਿਧਰੇ ਅਸੀਂ ਸ਼ੰਕਾ, ਆਪਣੀ ਮੱਤ ਲੜਾਉਂਦੇ ਹੀ ਰਹਿੰਦੇ ਹਾਂ। ਆਪ ਜੀ ਨੇ ਸੁਣਿਆ ਸੀ ਨਾ, ਧੰਨ ਜਦੋਂ ਗੁਰੂ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਨੇ, ਉਹਨਾਂ ਦੇ ਜਿਹੜੇ ਮੁਖੀ ਸੀ ਪਿੰਡਰਾਂ ਵਾਲੇ ਦੇ, ਉਹਨਾਂ ਦੇ ਕੋਲ ਜਿਹੜੇ ਆਉਂਦੇ ਸੀ ਨਾ ਲਾਇਲਪੁਰ ਤੋਂ ਪਰਿਵਾਰ, ਉਹਨਾਂ ਨੂੰ ਪਹਿਲੇ ਹੀ ਦੱਸਤਾ ਸੀ ਵੰਡ ਤੋਂ ਕਿ ਇੱਥੋਂ ਦੀ ਜ਼ਮੀਨ ਵੇਚ ਕੇ ਜਿਹੜਾ ਨਾ ਗੰਗਾ ਨਗਰ ਵਾਲੀ ਤਰਫ ਜ਼ਮੀਨ ਲੈ ਲਓ। ਕਿਉਂ? ਕਿਉਂਕਿ ਵੰਡ ਹੋਣੀ ਹੈ। ਉਹਨਾਂ ਨੂੰ ਦੱਸਿਆ ਨਹੀਂ ਕਾਰਨ, ਪਰ ਇਹ ਪਹਿਲੇ ਹੀ ਦੱਸ ਦਿੱਤਾ ਸੀ। ਸਾਰਾ ਕੁਝ ਪਹਿਲੇ ਹੀ ਦੇਖ ਲੈਂਦੇ ਨੇ, ਸਭ ਕੁਝ ਜਾਣਦੇ ਹੁੰਦੇ ਨੇ, ਤੇ ਉਹਨਾਂ ਦੇ ਭੇਦ ਨੂੰ ਕੋਈ ਨਹੀਂ ਜਾਣ ਸਕਦਾ ਕਿ ਕਿਸੇ ਨੂੰ ਇਹ ਵਚਨ ਕਿਉਂ ਕਿਹਾ, ਕਿਉਂ ਨਹੀਂ ਕਿਹਾ। ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਬ੍ਰਹਮ ਗਿਆਨੀ ਨੂੰ ਸਦਾ ਨਮਸਕਾਰ ਹੈ। ਮਹਾਰਾਜ ਕਹਿੰਦੇ ਸਦਾ ਹੀ ਉਹਨਾਂ ਦੇ ਚਰਨਾਂ 'ਚ ਵੰਦਨਾ ਹੈ। ਆਪ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜ ਛੇ ਦੇ ਛੇ ਪਾਤਸ਼ਾਹੀਆਂ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਨਮਸਕਾਰ ਕੀਤੀ ਹੈ।
ਛੇਵੇਂ ਪਾਤਸ਼ਾਹ ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਬਿਰਧ ਹੋ ਗਏ ਸੀ, ਜਦੋਂ ਝਬਾਲ ਤੋਂ ਦਰਸ਼ਨ ਕਰਨ ਆਏ, ਮਹਾਰਾਜ ਆਪਣੇ ਸਿੰਘਾਸਨਾਂ ਤੋਂ ਅੱਗੇ ਹੋ ਕੇ ਦੌੜੇ, ਕਿਹਾ ਕਿ ਤੁਸੀਂ ਕਿਉਂ ਇੰਨਾ ਕਸ਼ਟ ਝੱਲਿਆ, ਮੈਨੂੰ ਉੱਥੇ ਸੱਦਣਾ ਸੀ, ਮੈਂ ਤੁਹਾਡੇ ਕੋਲ ਹਾਜ਼ਰ ਹੁੰਦਾ, ਮੈਂ ਤੁਹਾਡੀ ਸੇਵਾ ਵਿੱਚ ਆਉਂਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਲਾਹੌਰ ਜਾਣ ਲੱਗੇ ਨਾ ਸ਼ਹੀਦੀ ਦੇਣ ਲਈ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕੀ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਸਦਾ ਹੀ ਮਾਣ ਸਤਿਕਾਰ ਕਰਨਾ ਹੈ। ਇਹ ਧੰਨ ਬਾਬਾ ਬੁੱਢਾ ਸਾਹਿਬ ਆਪਣੇ ਬੱਤੀ ਦੰਦਾਂ ਚੋਂ ਜੋ ਵਚਨ ਕਹਿ ਦੇਣ ਉਹਦਾ ਸਦਾ ਹੀ ਪਾਲਨ ਕਰਨਾ ਹੈ, ਉਹਦੇ ਵਿੱਚ ਹੀ ਆਪਣਾ ਭਲਾ ਜਾਣਨਾ ਹੈ। ਤੇ ਛੇਵੇਂ ਪਾਤਸ਼ਾਹ ਨੇ ਇਹ ਵਚਨ ਸਾਰੀ ਜ਼ਿੰਦਗੀ ਕਮਾਇਆ। ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅੱਧਾ ਅੱਖਰ। ਕਹਿੰਦੇ ਬ੍ਰਹਮ ਗਿਆਨੀ ਦੇ ਅੱਧੇ ਅੱਖਰ ਦਾ ਵੀ ਜਿਹੜਾ ਨਾ ਉਹ ਵਰਣਨ ਨਹੀਂ ਕੀਤਾ ਜਾ ਸਕਦਾ। ਬ੍ਰਹਮ ਗਿਆਨੀ ਇੱਕ ਪੂਰਾ ਅੱਖਰ ਹੈ, ਬ੍ਰਹਮ ਦਾ ਗਿਆਨ ਜਿਹਨੂੰ ਹੈ ਉਹਨੂੰ ਕਹਿੰਦੇ ਆ ਬ੍ਰਹਮ ਗਿਆਨੀ। ਤੇ ਕਹਿੰਦੇ ਅੱਧੇ ਅੱਖਰ ਬ੍ਰਹਮ ਦਾ ਵੀ ਨਹੀਂ ਵਰਣਨ ਕੀਤਾ ਜਾ ਸਕਦਾ ਤੇ ਗਿਆਨੀ ਦਾ ਵੀ ਵਰਣਨ ਨਹੀਂ ਕੀਤਾ ਜਾ ਸਕਦਾ। ਫਿਰ ਪੂਰੇ ਅੱਖਰ ਬ੍ਰਹਮ ਗਿਆਨੀ ਦਾ ਤੇ ਕਿਵੇਂ ਹੀ ਵਰਣਨ ਕਰੋਗੇ? ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅੱਧਾ ਅੱਖਰ, ਅੱਧੇ ਅੱਖਰ ਦਾ ਵੀ ਕਥਨ ਨਹੀਂ ਕੀਤਾ ਜਾ ਸਕਦਾ, ਨਾ ਬ੍ਰਹਮ ਦਾ ਤੇ ਨਾ ਗਿਆਨੀ ਦਾ। ਬ੍ਰਹਮ ਗਿਆਨੀ ਸਰਵ ਕਾ ਠਾਕੁਰ, ਬ੍ਰਹਮ ਗਿਆਨੀ ਸਭ ਦਾ ਮਾਲਕ ਹੈ। ਬ੍ਰਹਮ ਗਿਆਨੀ ਕੀ ਮਿੱਤ ਕੌਣ ਬਖਾਨੇ, ਬ੍ਰਹਮ ਗਿਆਨੀ ਦੀ ਮਰਿਆਦਾ ਨੂੰ ਕੋਈ ਨਹੀਂ ਜਾਣ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਬ੍ਰਹਮ ਗਿਆਨੀ ਦੀ ਜਿਹੜੀ ਰੀਤੀ ਹੈ, ਜਿਵੇਂ ਦੀ ਉਹਦੀ ਚਾਲ ਹੈ, ਉਹ ਆਪ ਹੀ ਜਾਣਦਾ ਹੈ। ਪਰ ਨਾ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਬ੍ਰਹਮ ਗਿਆਨੀ ਦਾ ਜਿਹੜਾ ਅੰਤ ਹੈ ਨਾ ਉਹ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ ਉਹੀਓ ਕਿ ਉਹਨਾਂ ਦੇ ਗਿਆਨ ਦਾ, ਉਹਨਾਂ ਦੇ ਗੁਣਾਂ ਦਾ, ਉਹਨਾਂ ਦੇ ਸੁੱਖ ਦਾ, ਉਹਨਾਂ ਦੇ ਜੋ ਅੰਦਰ ਚੱਲਦਾ ਹੈ ਉਹ ਕੈਸੇ ਗਿਆਨ ਤੇ ਅਰੂੜ ਨੇ, ਕਿਸੇ ਵੀ ਗੱਲ ਦਾ ਅੰਤ ਨਹੀਂ ਪਾਇਆ ਜਾ ਸਕਦਾ, ਨਾ ਉਰਲਾ ਕੰਡਾ ਨਾ ਪਰਲਾ ਕੰਡਾ, ਕੋਈ ਵੀ ਪਾਰਾਵਾਰ ਨਹੀਂ ਹੈ। ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਇੰਨੀ ਮਹਿਮਾ ਜਦੋਂ ਕਿਸੇ ਦੀ ਕਰੀਏ ਤੇ ਬਾਰ-ਬਾਰ ਨਮਸਕਾਰ ਕਰਨ ਨੂੰ ਚਿੱਤ ਕਰਦਾ ਹੈ। ਮਹਾਰਾਜ ਬਾਰ-ਬਾਰ ਕਹਿੰਦੇ ਨੇ ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਕੀ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਨੂੰ ਸਾਡੀ ਨਮਸਕਾਰ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਾਰੀ ਸ੍ਰਿਸ਼ਟੀ ਦਾ ਕਰਤਾ ਹੁੰਦਾ ਹੈ। ਇੱਕ ਜਿਹੜਾ ਅਸੀਂ ਮੁਕਤੀ ਕਹਿੰਦੇ ਹਾਂ ਨਾ, ਧਰਮ ਅਰਥ ਕਾਮ ਮੋਖ, ਜਿਹਨੂੰ ਅਸੀਂ ਕਹਿੰਦੇ ਹਾਂ ਚਾਰ ਪਦਾਰਥ, ਚਾਰ ਪਦਾਰਥ ਜੇ ਕੋ ਮੰਗੈ ਸੰਤ ਜਨਾਂ ਕੀ ਸੇਵਾ। ਉਹ ਮੁਕਤੀ ਹੁੰਦੀ ਹੈ ਇਕਲਵਯ ਮੁਕਤੀ। ਉਹਦੇ ਵਿੱਚ ਅਸੀਂ ਕੀ ਕਹਿੰਦੇ ਹਾਂ ਕਿ ਬਈ ਸਾਡਾ ਜਨਮ ਮਰਨ ਖਤਮ ਹੋ ਗਿਆ ਹੈ, ਅਸੀਂ ਹੁਣ ਜਨਮ ਮਰਨ ਤੋਂ ਪਰੇ ਹੋ ਗਏ ਹਾਂ, ਆਪਣੇ ਆਤਮਿਕ ਰੂਪ ਵਿੱਚ ਸਥਿਤ ਹੋ ਗਏ ਹਾਂ।
ਉਸ ਮੁਕਤੀ ਵਿੱਚ ਵੀ ਸ੍ਰਿਸ਼ਟੀ ਦੇ ਕਰਤਾ ਹੋਣ ਦਾ ਸੁੱਖ ਨਹੀਂ ਮਿਲਦਾ ਜੋ ਬ੍ਰਹਮ ਗਿਆਨੀ ਨੂੰ ਮਿਲਦਾ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਇਹ ਸ਼ਕਤੀ ਸਿਰਫ ਪਰਮਾਤਮਾ ਕੋਲ ਹੈ। ਈਸ਼ਵਰ ਦੇ ਨਾਲ ਬ੍ਰਹਮ ਗਿਆਨੀ ਵਿੱਚ ਇਹ ਸ਼ਕਤੀ ਹੈ ਜੋ ਮਹਾਰਾਜ ਨੇ ਕਿਰਪਾ ਕਰਕੇ ਪਰਮਾਤਮਾ ਨੇ ਇਸ ਸ਼ਕਤੀ ਦਾ ਵੀ ਜਿਹੜੀ ਦਾਤ ਹੈ ਉਹ ਬ੍ਰਹਮ ਗਿਆਨੀ ਨੂੰ ਦਿੱਤੀ ਹੈ ਕਿ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਜਿੰਨੀ ਸ੍ਰਿਸ਼ਟੀ ਰਚਨਾ ਆਕਾਰ ਹੈ ਸਭ ਦਾ ਕਰਤਾ ਹੈ ਬ੍ਰਹਮ ਗਿਆਨੀ। ਤਾਂ ਹੀ ਮਹਾਰਾਜ ਕਹਿ ਰਹੇ ਨੇ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਬ੍ਰਹਮ ਗਿਆਨੀ ਸਦਾ ਹੀ ਜਿੰਦਾ ਰਹਿੰਦਾ ਹੈ, ਉਹ ਕਦੀ ਵੀ ਨਹੀਂ ਮਰਦਾ, ਉਹ ਅਵਿਨਾਸੀ ਪਦ ਨੂੰ ਪ੍ਰਾਪਤ ਹੈ। ਬ੍ਰਹਮ ਨੂੰ ਜਾਣਨ ਵਾਲਾ, ਬ੍ਰਹਮ ਵਿੱਚ ਸਥਿਤ, ਜਿਹਦੇ ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਹ ਮਰ ਹੀ ਕਿਵੇਂ ਸਕਦਾ ਹੈ? ਬ੍ਰਹਮ ਗਿਆਨੀ ਹਸਤੀ ਸਹਿਤ ਹੈ, ਉਹਦੀ ਆਪਣੀ ਹਸਤੀ ਹੈ ਤੇ ਉਹ ਸਦਾ ਹੀ ਜਿੰਦਾ ਰਹਿੰਦਾ ਹੈ। ਧੰਨ ਬਾਬਾ ਗੁਰਬਚਨ ਸਿੰਘ ਜੀ ਜਿਹੜੇ ਭਿੰਡਰਾਂ ਵਾਲੇ ਨੇ ਨਾ, ਉਹਨਾਂ ਪਾਸ ਇੱਕ ਸਿੱਖ ਗਿਆ ਸੀ, ਉਹਨੂੰ ਪੋਲੀਓ ਸੀ। ਉਹ ਜਿਵੇਂ ਉਹਦੇ ਮਾਤਾ ਪਿਤਾ ਲੈ ਗਏ ਤੇ ਉਹਨਾਂ ਨੇ ਜਿਵੇਂ ਚਿੰਤਾ ਕੀਤੀ ਵੀ ਇਹਦਾ ਵਿਆਹ ਕਾਰਜ ਵੀ ਨਹੀਂ ਹੋਏਗਾ, ਪੋਲੀਓ ਹੈ, ਤੇ ਮਹਾਰਾਜ ਨੇ ਵਚਨ ਕਰ ਦਿੱਤਾ ਕਿ ਹੋ ਜਾਏਗਾ। ਤੇ ਜਦੋਂ ਉਹਦੀ ਆਯੂ ਹੋਈ, ਉਹ ਦਰਸ਼ਨ ਕਰਨ ਗਿਆ ਤੇ ਆਪ ਗੁਰਬਚਨ ਸਿੰਘ ਜੀ ਜਾ ਕੇ ਸੱਚਖੰਡ ਵਿਰਾਜ ਗਏ। ਉਹਨੂੰ ਬੜਾ ਦੁੱਖ ਲੱਗਿਆ ਕਿ ਵੀ ਮੇਰਾ ਤੇ ਹੁਣ ਫਿਰ ਕਿਵੇਂ ਹੋਏਗਾ, ਉਹਨਾਂ ਨੇ ਵਚਨ ਕੀਤਾ ਸੀ। ਤੇ ਉਹਨੇ ਅਰਦਾਸ ਕੀਤੀ, ਮਹਾਰਾਜ ਮੈਂ ਬਾਣੀ ਵਿੱਚ ਪੜ੍ਹਿਆ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ, ਕਦੀ ਮਰਦਾ ਨਹੀਂ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਨਹੀਂ ਮਰਦਾ, ਉਹਦਾ ਵਚਨ ਵੀ ਨਹੀਂ ਮਰਦਾ। ਤੁਸੀਂ ਸੱਚਖੰਡ ਚਲੇ ਗਏ ਹੋ, ਤੁਸੀਂ ਵਚਨ ਕੀਤਾ ਸੀ ਮੇਰਾ ਵਿਆਹ ਹੋ ਜਾਏਗਾ। ਉਹਨਾਂ ਦੇ ਸਥਾਨਾਂ ਤੋਂ ਜਿੱਥੇ ਮਿਲਣ ਆਇਆ ਸੀ, ਜਿੱਥੇ ਅਰਦਾਸ ਬੇਨਤੀ ਕਰਨਾ ਸੀ, ਤੇ ਮਾਪਿਆਂ ਨੇ ਬੇਨਤੀ ਕੀਤੀ ਸੀ। ਜਦੋਂ ਆਪਣੇ ਪਿੰਡ ਹਲੇ ਗਿਆ ਵਾਪਸ ਘਰ ਗਿਆ ਤੇ ਘਰ ਕੌਣ ਬੈਠਾ ਸੀ? ਰਿਸ਼ਤੇ ਵਾਲੇ ਬੈਠੇ ਸੀ, ਜਿਹੜਾ ਰਿਸ਼ਤਾ ਲੈ ਕੇ ਆਏ ਸੀ ਵਿਆਹ ਵਾਸਤੇ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਬ੍ਰਹਮ ਗਿਆਨੀ ਜਿਹੜਾ ਮੁਕਤੀ ਦਾ ਆਪ ਪ੍ਰਮਾਤਮਾ ਪਾਸ ਹੈ ਨਾ, ਮੁਕਤੀ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਤਿਸ ਦੇ। ਇਹ ਮੁਕਤੀ ਦੀ ਦਾਤ ਵੀ ਬ੍ਰਹਮ ਗਿਆਨੀ ਪਾਸ ਹੈ, ਦੂਸਰਿਆਂ ਨੂੰ ਮੁਕਤ ਅਵਸਥਾ ਦੇ ਸਕਦਾ ਹੈ। ਜੁਗਤੀਆਂ, ਸਾਰੀ ਜੁਗਤੀਆਂ ਜਿਹੜੀਆਂ ਜੋੜਨ ਵਾਲੀਆਂ, ਜੀ ਕਾ ਦਾਤਾ, ਜਿਹੜੀਆਂ ਜੁਗਤੀਆਂ ਨਾਲ ਜੀਆਂ ਨੂੰ ਜੋੜ ਦਿੰਦਾ ਹੈ, ਦਾਤਾਂ ਦੇਣ ਵਾਲਾ ਹੈ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਬ੍ਰਹਮ ਗਿਆਨੀ ਪੂਰਨ ਵਿਆਪਕ ਰੂਪ ਵਿੱਚ ਹੈ, ਇਹ ਨਾ ਜਾਣੋ ਕਿ ਇੱਥੇ ਬੈਠਾ ਤੇ ਇੱਥੇ ਹੀ ਹੈ, ਸਾਰੀ ਸ੍ਰਿਸ਼ਟੀ ਕਾ ਕਰਤਾ ਹੈ, ਸਾਰੇ ਪਾਸੇ ਵੇਖ ਸਕਦਾ ਹੈ, ਪੂਰਨ ਹੈ, ਵਿਆਪਕ ਹੈ, ਪੁਰਖ ਹੈ, ਨਰਕਾਂ ਤੋਂ ਬਚਾਉਣ ਵਾਲਾ ਹੈ, ਵਿਧਾਤਾ ਹੈ, ਫਲ ਦੇਣ ਵਾਲਾ ਹੈ। ਜਿਵੇਂ ਕਹਿੰਦੇ ਨਾ ਕਰਮ ਵਿਧਾਤਾ, ਕਰਮਾਂ ਅਨੁਸਾਰ ਫਲ ਦਿੰਦੇ ਨੇ। ਐਵੇਂ ਬ੍ਰਹਮ ਗਿਆਨੀ ਵੀ ਜਿਵੇਂ ਪਰਮਾਤਮਾ ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਮਹਾਰਾਜ ਵਾਹਿਗੁਰੂ ਜੀ ਕਿਸੇ ਦੀ ਘਾਲਣਾ ਕੀਤੀ ਹੋਈ ਇੱਕ ਤਿਲ ਜਿੰਨੀ ਵੀ ਨਹੀਂ ਗਵਾਉਂਦੇ, ਉਹਦਾ ਵੀ ਫਲ ਦਿੰਦੇ ਨੇ। ਇੱਕ ਤਿਲ ਨਹੀਂ ਭੰਨੈ ਘਾਲੇ। ਐਵੇਂ ਬ੍ਰਹਮ ਗਿਆਨੀ ਵੀ ਕਿਸੇ ਦੀ ਘਾਲਣਾ ਕੀਤੀ ਹੋਈ, ਸੇਵਾ ਕੀਤੀ ਹੋਈ, ਕੀਤੀ ਹੋਈ ਸੰਗਤ ਜਿਹੜੀ ਹੈ, ਜਿਹੜੀ ਉਹਨਾਂ ਦੀ ਸੰਗਤ ਕਰਦੇ ਨੇ, ਉਹਦਾ ਫਲ ਉਹਨੂੰ ਜ਼ਰੂਰ ਦਿੰਦੇ ਨੇ, ਉਹਨੂੰ ਗਵਾਉਂਦੇ ਨਹੀਂ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਯਤੀਮਾਂ ਦੇ ਨਾਥ ਬਣਦੇ ਨੇ ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ। ਜਿਹੜੇ ਪਹਿਲੇ ਵੀ ਜ਼ਮਾਨੇ ਵਿੱਚ ਜਦੋਂ ਕਿਸੇ ਦਾ ਡੇਰਾ ਹੁੰਦਾ ਸੀ ਨਾ, ਉੱਥੇ ਜਿਹੜਾ ਬੱਚਾ ਸਿੱਧੜਾ ਹੁੰਦਾ ਸੀ ਨਾ, ਜਾਂ ਜਿਹਨੇ ਕੋਈ ਕੰਮ ਕਾਜ ਨਾ ਕਰਨਾ ਹੋਏ, ਉਹਨੂੰ ਛੱਡ ਆਇਆ ਕਰਦੇ ਸੀ ਕਿ ਇਹਨੂੰ ਗੁਣ ਨੇ ਘਰ ਕਿਸੇ ਕੰਮ ਦਾ ਨਹੀਂ, ਜਾ ਕੇ ਉਹਨੂੰ ਡੇਰੇ ਛੱਡ ਆਓ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਉਹ ਸਾਰਿਆਂ ਨੂੰ ਸਾਂਭ ਲੈਂਦੇ ਨੇ ਤੇ ਇੰਨੇ ਹੁਸ਼ਿਆਰ ਕਰ ਦਿੰਦੇ ਨੇ ਕਿ ਦੂਜਿਆਂ ਨੂੰ ਤਾਰਨ ਵਾਲੇ ਬਣ ਜਾਣ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਬ੍ਰਹਮ ਗਿਆਨੀ ਦੇ ਸਾਰਿਆਂ ਦੇ ਉੱਪਰ ਹੀ ਹੱਥ ਹੈ, ਸਾਰਿਆਂ ਦੇ ਉੱਪਰ ਮਿਹਰ ਦ੍ਰਿਸ਼ਟੀ ਹੁੰਦੀ ਹੈ, ਸਭ ਦਾ ਪਰਉਪਕਾਰ ਲੋਚਦੇ ਨੇ, ਸਭ ਦਾ ਭਲਾ ਕਰਦੇ ਨੇ, ਉਹਨਾਂ ਪਾਸੋਂ ਕਿਸੇ ਦਾ ਬੁਰਾ ਨਹੀਂ ਹੁੰਦਾ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਾਰਾ ਆਕਾਰ ਜਿਹੜਾ ਹੈ ਬ੍ਰਹਮ ਗਿਆਨੀ ਦੇ ਅੰਦਰ ਹੀ ਸਮਾਇਆ ਹੋਇਆ ਹੈ, ਸਭ ਨੂੰ ਉਹ ਜਾਣਦੇ ਨੇ। ਜਿੰਨਾ ਵੀ ਆਕਾਰ ਹੈ ਉਹ ਪ੍ਰਮਾਤਮਾ ਦਾ ਰੂਪ ਹੈ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤੇ ਫਿਰ ਬ੍ਰਹਮ ਗਿਆਨੀ ਐਵੇਂ ਜਾਣਦੇ ਨੇ ਜਿਵੇਂ ਸਾਰਾ ਹੀ ਉਹਨਾਂ ਦਾ ਪਰਿਵਾਰ ਹੈ। ਸੇਵਕ ਸਿੱਖ ਸਭੈ ਕਰਤਾਰਾ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹਦੇ ਚ ਇਹ ਨਾ ਜਾਣਨਾ ਕਿ ਸਿਰਫ ਸਿੱਖਾਂ ਵਾਸਤੇ ਬੇਨਤੀ ਹੋ ਰਹੀ ਹੈ, ਇਹ ਸਾਰੀ ਸ੍ਰਿਸ਼ਟੀ ਲਈ ਬੇਨਤੀ ਹੋ ਰਹੀ ਹੈ। ਸੇਵਕ ਜਿਹੜੇ ਪ੍ਰਮਾਤਮਾ ਦੇ ਜਿੰਨੇ ਵੀ ਸੇਵਕ ਨੇ, ਸਿੱਖ ਜਿੰਨਾ ਵੀ ਸਿੱਖਦੇ ਪਏ ਨੇ, ਸਾਰੀ ਸ੍ਰਿਸ਼ਟੀ ਕੋਈ ਨਾ ਕੋਈ ਸਿੱਖਦੀ ਰਹਿੰਦੀ ਹੈ। ਸੇਵਕ ਸਿੱਖ ਸਭੈ ਸਾਰੇ ਹੀ ਕਰਤਾਰਾ, ਜਿੰਨੇ ਵੀ ਕਰਤਾਰ ਦੇ ਰਚੇ ਹੋਏ ਜੀਵ ਨੇ, ਸਿੱਖ ਨੇ, ਸੇਵਕ ਨੇ, ਸਾਰੇ ਹੀ ਮਹਾਰਾਜ ਕਹਿੰਦੇ ਪਰਿਵਾਰ ਰੂਪ ਨੇ, ਸਾਰੇ ਹੀ ਸੁਖੀ ਰਹਿਣ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹੀਓ ਬ੍ਰਹਮ ਗਿਆਨੀ ਦੀ ਅਵਸਥਾ ਹੁੰਦੀ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਜਿਹੜਾ ਮਾਇਕੀ ਆਕਾਰ ਤੋਂ ਰਹਿਤ ਵੀ ਹੈ ਨਾ, ਨਿਰੰਕਾਰ, ਜਿਹਦਾ ਕੋਈ ਸਗੁਣ ਰੂਪ ਨਹੀਂ ਹੈ, ਉਹ ਨਿਰੰਕਾਰ ਵੀ ਉਹ ਰਹਿੰਦੇ ਬ੍ਰਹਮ ਗਿਆਨੀ ਉਸ ਅਵਸਥਾ ਦਾ ਵੀ ਮਾਲਕ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ। ਬ੍ਰਹਮ ਗਿਆਨੀ ਦੀ ਜਿਹੜੀ ਸੋਭਾ ਹੈ ਨਾ, ਉਹ ਬ੍ਰਹਮ ਗਿਆਨੀ ਨੂੰ ਹੀ ਬਣ ਆਉਂਦੀ ਹੈ, ਹੋਰ ਕਿਸੇ ਉੱਪਰ ਜਿਵੇਂ ਜੱਚਦੀ ਨਹੀਂ ਹੈ। ਅਸੀਂ ਕਹਿੰਦੇ ਹਾਂ ਨਾ, ਇਹ ਰੰਗ ਤੇਰੇ ਉੱਪਰ ਹੀ ਜੱਚਦਾ ਹੈ ਜਾਂ ਇਹ ਗੱਲ ਤੇਰੇ ਉੱਪਰ ਹੀ ਜੱਚਦੀ ਹੈ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ। ਇਹ ਜਿੰਨੀ ਸੋਭਾ ਗਾਈ ਹੈ ਬ੍ਰਹਮ ਗਿਆਨੀ ਨੂੰ ਹੀ ਜੱਚਦੀ ਹੈ, ਸਾਡੇ ਵਰਗੇ ਮਾੜਿਆਂ ਨੂੰ ਥੋੜ੍ਹਾ ਨਾ ਜੱਚਦੀ ਹੈ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ, ਬ੍ਰਹਮ ਗਿਆਨੀ ਸਾਰਿਆਂ ਦਾ ਹੀ ਮਾਲਕ ਹੈ, ਸਭ ਦਾ ਠਾਕੁਰ ਹੈ। ਬ੍ਰਹਮ ਗਿਆਨੀ ਦੇ ਚਰਨਾਂ ਤੇ ਵੰਦਨਾ ਹੈ, ਨਮਸਕਾਰ ਹੈ, ਉਹਨਾਂ ਤੋਂ ਬਲਿਹਾਰੇ ਜਾਈਏ। ਮਹਾਰਾਜ ਕਿਰਪਾ ਕਰਨ।
ਬੜੇ ਦਿਨ ਹੋ ਗਏ ਸੀ, ਇਸ ਕਰਕੇ ਇਹ ਮਨ ਵਿੱਚ ਖਿਆਲ ਸੀ ਕਿ ਅੱਜ ਇਸ ਅਸ਼ਟਪਦੀ ਦੀ ਸਮਾਪਤੀ ਹੋ ਜਾਏ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਹ ਜਿੰਨੇ ਮਹਾਰਾਜ ਦੇ ਚਰਨਾਂ ਵਿੱਚ ਆਏ ਨੇ ਨਾ, ਮਹਾਰਾਜ ਨੇ ਸਭ ਨੂੰ ਬ੍ਰਹਮ ਗਿਆਨ ਦੀ ਅਵਸਥਾ ਦਿੱਤੀ ਹੈ। ਕੱਲ੍ਹ ਆਪ ਜੀ ਨੇ ਪਰਸੋਂ ਰੋਜ਼ ਮੇਰੇ ਖਿਆਲ ਜਦੋਂ ਗੁਰੂ ਅਮਰਦਾਸ ਮਹਾਰਾਜ ਦਾ ਸੁਣਿਆ ਸੀ ਤਾਂ ਵੀ ਸੁਣਿਆ ਸੀ ਨਾ, ਮੱਥੋ ਮੁਰਾਰੀ ਜੀ, ਪ੍ਰੇਮਾ ਕੋਹੜੀ ਨੂੰ ਜਿਹੜਾ ਕੋਹੜੀ ਆ ਕੇ ਗਲੀ 'ਚ ਬਹਿ ਗਿਆ ਮਹਾਰਾਜ ਦੇ ਚੁਬਾਰੇ ਦੇ ਥੱਲੇ, ਉਹਨੂੰ ਵੀ ਮਹਾਰਾਜ ਨੇ ਬ੍ਰਹਮ ਗਿਆਨ ਦੀ ਅਵਸਥਾ ਦੇ ਕੇ ਮੰਜੀ ਥਾਪ ਦਿੱਤੀ, ਮੱਥੋ ਮੁਰਾਰੀ ਜੀ। ਨਾਮ ਵੀ ਉਹਦਾ ਬਦਲ ਦਿੱਤਾ ਮੁਰਾਰੀ। ਕਿਉਂ? ਜਦੋਂ ਉਹਦੇ ਤੇ ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਬਿਦਾਰਿਓ। ਕੋਹੜੀ ਦੇ ਸਰੀਰ ਦੇ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਅਵਲੋਕਨ ਕਿਹਨੂੰ ਕਹਿੰਦੇ? ਨੇਤਰਾਂ ਨਾਲ। ਜਦੋਂ ਨੇਤਰ ਪਾਏ, ਉਹਨੂੰ ਇੰਨਾ ਨਵਾਂ ਨਰੋਇਆ ਕਰਤਾ ਕਿ ਖੜਾ ਹੋਇਆ ਤੇ ਸਾਢੇ ਛੇ ਫੁੱਟ ਦਾ ਜਵਾਨ। ਤੇ ਅੱਗੋਂ ਗੁਰੂ ਸਾਹਿਬ ਕੀ ਕਹਿੰਦੇ ਨੇ? ਤੂੰ ਤੇ ਮੁਰਾਰੀ ਵਰਗਾ ਲੱਗਦਾ ਪਿਆ। ਮੁਰਾਰੀ ਕੌਣ? ਸ਼੍ਰੀ ਕ੍ਰਿਸ਼ਨ ਜੀ, ਜਿਨ੍ਹਾਂ ਵਿੱਚ ਬੱਤੀ ਲੱਖਣ ਸੀ ਸਰੀਰ ਦੇ ਸੁੰਦਰ ਹੋਣ ਦੇ, ਬੱਤੀ ਲੱਖਣ ਮੰਨੇ ਜਾਂਦੇ ਨੇ, ਬੱਤੀ ਦੇ ਬੱਤੀ ਲੱਖਣ ਸੀ। ਕਹਿੰਦੇ ਤੂੰ ਤੇ ਮੁਰਾਰੀ ਵਰਗਾ ਲੱਗਦਾ, ਤੇਰਾ ਨਾਮ ਰੱਖ ਦਈਏ। ਕਹਿੰਦੇ ਮਹਾਰਾਜ ਤੁਸੀਂ ਮੇਰੇ ਮਾਂ ਪਿਓ ਨਾਮ ਰੱਖ ਦਿਓ, ਮੁਰਾਰੀ ਨਾਮ ਰੱਖਤਾ। ਤੇਰਾ ਵਿਆਹ ਕਰ ਦਈਏ। ਕਹਿੰਦੇ ਤੁਸੀਂ ਮੇਰੇ ਮਾਂ ਪਿਓ, ਮਾਂ ਪਿਓ ਹੀ ਵਿਆਹ ਕਰਦੇ, ਤੁਸੀਂ ਕਰ ਦਿਓ। ਵਿਆਹ ਵੀ ਕਰ ਦਿੱਤਾ ਤੇ ਬ੍ਰਹਮ ਗਿਆਨ ਦੀ ਅਵਸਥਾ ਮਹਾਰਾਜ ਨੇ ਕਿਹਾ ਤੇਰਾ ਇਹਦਾ ਮੁਰਾਰੀ ਦਾ ਲੋਕ ਵੀ ਮੈਂ ਤੇ ਪਰਲੋਕ ਵੀ ਮੈਂ। ਮੰਜੀ ਥਾਪ ਦਿੱਤੀ ਤੇ ਕਿਹਾ ਹੁਣ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਐਸਾ ਗੁਰੂ ਘਰ ਹੈ, ਐਸੀ ਗੁਰੂ ਘਰ ਦੀ ਸੋਭਾ ਹੈ। ਤੇ ਆ ਕੇ ਉਸ ਮੁਰਾਰੀ ਨੇ, ਪ੍ਰੇਮਾ ਕੋਹੜੀ ਨੇ, ਜਿਹਨੂੰ ਬਾਣੀ ਦਾ ਕੋਈ ਗਿਆਨ ਨਹੀਂ ਸੀ, ਬਸ ਆ ਕੇ ਬੈਠ ਗਿਆ ਤੇ ਦਰਸ਼ਨ ਕਰਦਾ ਰਿਹਾ ਸੰਗਤਾਂ ਦੇ। ਜਿਵੇਂ ਇੱਥੇ ਵੀ ਅਸੀਂ ਆਉਂਦੇ ਹਾਂ ਨਾ, ਹਰ ਤਰ੍ਹਾਂ ਦੀ ਸੰਗਤ ਹੈ, ਸਭ ਨੂੰ ਪ੍ਰੇਮ ਨਾਲ ਦੇਖਣਾ ਚਾਹੀਦਾ ਹੈ, ਕਿਉਂਕਿ ਇੱਕ ਦੂਜੇ ਦੀ ਜਦੋਂ ਦ੍ਰਿਸ਼ਟੀ ਪੈਂਦੀ ਹੈ ਨਾ ਗੁਰੂ ਸਾਹਿਬ ਵਾਲੀ, ਪਿਆਰ ਵਾਲੀ, ਤੇ ਇੱਕ ਦੂਜੇ ਦੀ ਕਲਿਆਣ ਹੁੰਦੀ ਹੈ, ਇੱਕ ਦੂਜੇ ਦੀ ਚੜ੍ਹਦੀ ਕਲਾ ਹੁੰਦੀ ਹੈ। ਸਾਰੇ ਜੀਆਂ ਸਭ ਦੀ ਅਵਸਥਾ ਅਲੱਗ-ਅਲੱਗ ਹੈ। ਕੋਈ ਸਿਰਫ ਆ ਕੇ ਬੈਠ ਗਿਆ ਹੈ, ਕਿਸੇ ਨੇ ਬੜੇ ਪਿਆਰ ਨਾਲ ਨਮਸਕਾਰ ਕੀਤੀ ਹੈ, ਕੋਈ ਬਾਰ-ਬਾਰ ਹੀ ਨਮਸਕਾਰ ਕਰ ਰਿਹਾ ਹੋਏਗਾ, ਮਨ ਵਿੱਚ ਤਾਂ ਰੁਕ ਹੀ ਨਹੀਂ ਰਿਹਾ ਹੋਏਗਾ, ਕੋਈ ਬਾਰ-ਬਾਰ ਸ਼ੁਕਰ ਕਰ ਰਿਹਾ ਹੋਏਗਾ, ਕੋਈ ਕੁਝ ਮੰਗਣ ਆਇਆ ਹੋਏਗਾ। ਪਰ ਉਹ ਪ੍ਰੇਮਾ ਕੋਹੜੀ ਜਿਹਨੂੰ ਬਾਣੀ ਦਾ ਕੋਈ ਗਿਆਨ ਨਹੀਂ ਸੀ, ਉਹ ਵੀ ਆਪਣਾ ਸਰੀਰ ਦਾ ਰੋਗ ਲੈ ਕੇ ਆਇਆ ਸੀ ਕਿ ਮੈਨੂੰ ਠੀਕ ਕਰ ਦਿਓ। ਸੰਗਤਾਂ ਨੂੰ ਵੇਖ ਵੇਖ ਕੇ ਇੰਨਾ ਭਰੋਸਾ ਤੇ ਚਾਅ ਚੜ੍ਹ ਗਿਆ ਕਿ ਕੀ ਉਹਨੇ ਗਾਇਆ, ਮੈਂ ਗਿਆ ਕਛੋਟਾ ਲਾਦਾ, ਮੈਂ ਗਿਆ ਕਛੋਟਾ ਲਾਦਾ, ਗਿਆ ਕਛੋਟਾ ਲਾਦਾ। ਸਿੱਖਾਂ ਨੇ ਪੁੱਛਿਆ ਨਾ ਧੰਨ ਗੁਰੂ ਅਮਰਦਾਸ ਮਹਾਰਾਜ ਕੋਲੋਂ ਵੀ ਇਹਦਾ ਕੀ ਮਤਲਬ ਹੈ। ਮਹਾਰਾਜ ਕਹਿੰਦੇ, ਉਹ ਕਹਿੰਦਾ ਮੈਂ ਸਰੀਰ ਦਾ ਪਰਦਾ ਵੀ ਜਿਹੜਾ ਚਲਾ ਗਿਆ, ਸਰੀਰ ਗਲ ਗਿਆ, ਉਹ ਮਿਲ ਗਿਆ। ਅੰਤਰੀਵ ਭਾਵ ਮੈਨੂੰ ਮੇਰਾ ਪਰਦਾ ਮਿਲ ਗਿਆ, ਵੀ ਮੈਨੂੰ ਮੇਰਾ ਝੋਲਾ ਮਿਲ ਗਿਆ, ਮੈਨੂੰ ਮੇਰਾ ਸਾਈਂ ਮਿਲ ਗਿਆ। ਕਹਿੰਦੇ ਹਲੇ ਤੇ ਇਹਦਾ ਸਰੀਰ ਮਹਾਰਾਜ ਰਾਜੀ ਨਹੀਂ ਹੋਇਆ, ਪਹਿਲੇ ਹੀ ਗਾ ਰਿਹਾ। ਕਹਿੰਦਾ ਭਰੋਸਾ ਇੰਨਾ ਹੈ ਮਹਾਰਾਜ, ਕਹਿੰਦੇ ਇਹਦੇ ਅੰਦਰ ਇਹਨੇ ਆਪਣੇ ਮਨ 'ਚ ਇੰਨਾ ਵਿਸ਼ਵਾਸ ਬਿਠਾ ਲਿੱਤਾ ਹੈ ਕਿ ਜਿਸ ਦਰ ਤੇ ਆ ਗਿਆ ਗੁਰੂ ਨਾਨਕ ਦੇ ਹੱਥੋਂ ਕੋਈ ਖਾਲੀ ਜਾ ਹੀ ਨਹੀਂ ਸਕਦਾ। ਤੇ ਉਹ ਪਹਿਲੇ ਹੀ ਗਾ ਰਿਹਾ ਹੈ ਕਿ ਮੈਂ ਗਿਆ ਕਛੋਟਾ ਲਾਧਾ ਮੈਂ, ਬਦਲੇ ਵਿੱਚ ਮਿਲ ਕੇ ਗਿਆ ਉਹਨੂੰ ਬ੍ਰਹਮ ਗਿਆਨ ਦੀ ਅਵਸਥਾ ਮਿਲ ਗਈ ਤੇ ਆਪ ਸਾਰਿਆਂ ਨੂੰ ਜੁਗਤਾਂ ਦੇਣ ਵਾਲਾ ਬਣ ਗਿਆ। ਉਹ ਪ੍ਰੇਮਾ ਕੋੜੀ ਤੋਂ ਮੁਰਾਰੀ ਬਣ ਗਿਆ। ਮਹਾਰਾਜ ਨੇ ਕਿਰਪਾ ਕੀਤੀ। ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਸਾਹਿਬ ਅੱਗੇ ਬੇਨਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖਣ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।